ਅੱਜ ਇਸ ਗਿੱਲ ਪਰਿਵਾਰ ਦੇ ਉੱਤੇ ਜਿਹੜਾ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਜਾ ਕੇ ਐਮਪੀ ਬਣਨਾ, ਇਸੇ ਤਰ੍ਹਾਂ ਹੀ ਬੁੱਕਣ ਵਾਲੇ ਤੇ ਉਹਦੇ ਚਗਾਵੇਂ ਤੋਂ ਤੇ ਬਾਘੇ ਪੁਰਾਣੇ ਤੋਂ ਜਿਹੜੀ ਲੜਕੀ ਜਿਹੜੀਆਂ, ਅਸੀਂ ਚਾਰਾਂ ਐਮਪੀਆਂ ਨੂੰ ਹੀ ਆਪਦੇ ਮੋਗੇ ਜ਼ਿਲ੍ਹੇ ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ। ਅੱਜ ਇਸ ਪਰਿਵਾਰ ਦੇ ਘਰੇ ਆ ਕੇ ਅਸੀਂ ਇਹਨਾਂ ਨੂੰ, ਸਮੁੱਚੇ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ ਹੈ ਔਰ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜਿਹੜੀ ਉਹਨਾਂ ਨੂੰ ਸੇਵਾ ਮਿਲੀ ਆ ਉਹ ਆਪਦੀ ਤਨਦੇਹੀ ਨਾਲ ਨਿਭਾ ਸਕਣ ਔਰ ਹੋਰ ਵੀ ਆਪਦੀ ਸ਼ਾਖਾ ਜ- ਸਮਾਜ ਦੇ ਵਿੱਚ ਉੱਚੀ ਕਰ ਸਕਣ। ਡੈਮੋਕ੍ਰੇਸੀ ਦੇ ਵਿੱਚ ਇੱਕ ਚੋਣਾਂ ਜਿੱਤ ਕੇ ਵਿੱਚ ਆਉਣਾ ਬੜਾ ਵੱਡੀ ਗੱਲ ਹੈ। ਖਾਸ ਕਰਕੇ ਜਿਹੜੀ ਕੈਨੇਡਾ ਦੀ ਧਰਤੀ ਤੇ ਤੇ ਪੰਜਾਬ ਦੀ ਧਰਤੀ ਦਾ ਡੈਮੋਕ੍ਰੇਸੀ ਦਾ ਮੈਂ ਸਮਝਦਾ ਵੀ ਬੜਾ ਅੰਤਰ ਹੈ, ਕਿਉਂਕਿ ਉੱਥੋਂ ਦੇ ਲੋਕ ਆ ਜਿਹੜੇ ਇੰਨੇ ਅਵੇਅਰ ਆ, ਜਿਹੜਾ ਇੱਕ ਬੰਦੇ ਨੂੰ ਚੁਣ ਕੇ ਅਸੈਂਬਲੀ ਦੇ ਵਿੱਚ ਭੇਜਣਾ ਉਹ ਇੱਕ ਉਹਨਾਂ ਦੀ ਚੰਗੀ ਸੋਚ ਦੀ ਨਿਸ਼ਾਨੀ ਹੈ। ਦੂਸਰਾ ਬਾ ਸਾਡੇ ਮੋਗੇ ਵਾਸਤੇ ਬੜੀ ਵੱਡੇ ਮਾਣ ਦੀ ਗੱਲ ਹੈ ਜਿਹੜੇ ਸਾਡੇ ਚਾਰ ਐਮਪੀ ਮੋਗੇ ਦੇ ਬਣੇ ਆ। ਅਸੀਂ ਚਾਰਾਂ ਐਮਪੀਆਂ ਨੂੰ ਬਣਿਆ ਬਣਨ ਤੇ ਸਾਰੇ ਪਰਿਵਾਰਾਂ ਨੂੰ, ਸਮੁੱਚੇ ਮੋਗਾ ਵਾਸੀਆਂ ਨੂੰ ਮੁਬਾਰਕਬਾਦ, ਵਧਾਈਆਂ ਦਿੰਦੇ ਹਾਂ। ਜਿਸ ਤਰ੍ਹਾਂ ਵੀ ਕੋਈ ਗਿਆ, ਅਸੀਂ ਹ- ਹਰੇਕ ਅ, ਵਿਅਕਤੀ ਵਾਸਤੇ ਉੱਥੇ ਨੌਜਵਾਨੀ ਵਾਸਤੇ ਅਪੀਲ ਕਰਦੇ ਹਾਂ ਵੀ ਜਾਣਾ ਤਾਂ ਹਰੇਕ ਨੇ, ਜਿਹਦਾ ਮਨ ਹੈਗਾ ਜਾਓ, ਜਾਓ ਤਰੀਕੇ ਨਾਲ ਔਰ ਵਧੀਆ ਤਰੀਕੇ ਨਾਲ, ਬੜੇ ਸਿਸਟਮ ਹੈਗੇ ਆ ਜਾਣ ਦੇ ਵਿੱਚ, ਉਸ ਤਰ੍ਹਾਂ ਦਾ ਜਾਓ। ਚਲੋ ਜਿਹੜੇ ਵੀ ਗਏ ਆ ਉੱਥੇ ਸਾਰਿਆਂ ਵਾਸਤੇ ਹੀ ਅਸੀਂ ਇਹ ਕਹਿੰਦੇ ਹਾਂ, ਜਿਹੜਾ ਸਾਡਾ ਯੂਥ ਖੜਾ, ਅਸੀਂ ਯੂਥ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਉੱਥੇ ਅਮਨਪ੍ਰੀਤ ਵਾਂਗੂ ਅ, ਉਹਦੀ ਇੱਕ ਦਿਸ਼ਾ ਨਿਰਦੇਸ਼ ਲੈ ਕੇ, ਉਹਦਾ ਦੀ ਇੱਕ ਏਮ ਰੱਖ ਕੇ ਉੱਥੇ ਚੱਲੋ ਤੇ ਜ਼ਰੂਰ ਤੁਹਾਨੂੰ ਵੀ ਮਾਲਕ ਸਫਲ ਕਰੂਗਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਸਾਨੂੰ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਛੋਟਾ ਵੀਰ ਅਮਨਪ੍ਰੀਤ ਸਿੰਘ ਕੈਨੇਡਾ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਇਹ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਸਰਦਾਰ ਭੁਪਿੰਦਰ ਸਿੰਘ ਜੀ ਦੌਲਤਪੁਰਾ ਤੇ ਨਾਲ ਉਹਨਾਂ ਦੀ ਟੀਮ ਸਾਨੂੰ ਵਧਾਈਆਂ ਦੇਣ ਵਾਸਤੇ ਆਏ ਹੈ, ਖੁਸ਼ੀ ਨੂੰ ਚਾਰ ਚੰਨ ਲਾਉਣ ਵਾਸਤੇ ਆਏ ਹੈ। ਅਸੀਂ ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ ਤੇ। ਅਸੀਂ ਸ਼ੁਭ ਕਾਮਨਾ ਦਿੰਦੇ ਹਾਂ ਛੋਟੇ ਵੀਰ ਨੂੰ ਕਿ ਪਰਮਾਤਮਾ ਜਿਸ ਤਰ੍ਹਾਂ ਉਹਨਾਂ ਨੂੰ ਹੁਣ ਬਖਸ਼ਿਆ, ਇੰਨੀ ਸ਼ੋਹਰਤ, ਇੰਨੀ ਉੱਚੀਆਂ ਉਚਾਈਆਂ ਬਖਸ਼ੀਆਂ ਨੇ, ਅੱਗੇ ਵੀ ਉਹਨਾਂ ਨੂੰ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਔਰ ਵੀਰ ਨੂੰ ਬਲ ਬਖਸ਼ਣ। ਜਿਸ ਤਰ੍ਹਾਂ ਕੋਵਿਡ ਦੌਰਾਨ ਇਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕੀਤੀ ਹੈ, ਉਸੇ ਤਰ੍ਹਾਂ ਬਿਨਾਂ ਕਿਸੇ ਜਾਤ ਪਾਤ ਦੇ ਭੇਦਭਾਵ ਭਾਵ ਤੋਂ, ਬਿਨਾਂ ਕਿਸੇ ਨੈਸ਼ਨੈਲਿਟੀ ਦੇ ਭੇਦਭਾਵ ਤੋਂ ਆਪਦੇ ਏਰੀਏ ਦੇ ਵਿੱਚ ਆਪਦੀ ਪਬਲਿਕ ਦੀ ਮੰਗਾਂ, ਆਪਦੀ ਪਬਲਿਕ ਦੇ ਡਿਮਾਂਡਸ, ਆਪਦੀ ਪਬਲਿਕ ਦੀ ਸਹੂਲਤਾਂ ਵਾਸਤੇ ਕੰਮ ਕਰਨ। ਵਾਹਿਗੁਰੂ ਉਹਨਾਂ ਦੀ ਅੰਗ ਸੰਗ ਹੋ ਕੇ ਸਹਾਇਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਚੀਜ਼ ਦੀ ਘਾਟ ਨਹੀਂ, ਵੱਧ ਤੋਂ ਵੱਧ ਯੂਥ ਪਈ ਹੈ, ਵੱਧ ਤੋਂ ਵੱਧ ਇੰਟੈਲੀਜੈਂਟ ਬੰਦੇ ਪਏ ਆ। ਹਾਲਾਤ ਇਹੋ ਜਿਹੇ ਕ੍ਰੀਏਸ਼ਨ ਨਹੀਂ ਹੁੰਦੀ ਜਿਹਦੇ ਕਰਕੇ ਬੱਚੇ ਆਪਦਾ ਫੁੱਲ ਆਪਦਾ ਫੁੱਲ ਜਿਹੜਾ ਉਹਨਾਂ ਦੇ ਵਿੱਚ ਹੈਗੀ ਹੈ ਕਾਬਲੀਅਤ, ਉਹਨੂੰ ਸ਼ੋਅ ਕਰ ਸਕਣ। ਔਰ ਬਾਹਰ ਦੇ ਮਾਹੌਲ ਇਹੋ ਜਿਹੇ ਨੇ ਜਿੱਥੇ ਜਾ ਕੇ ਬੱਚੇ ਆਪਦੇ ਫੁੱਲ ਜਿੰਨੀ ਤਰ੍ਹਾਂ ਜਿਸ ਤਰ੍ਹਾਂ ਵੀ ਆਪਦੇ ਆਪ ਨੂੰ ਡਿਵੈਲਪ ਕਰਨਾ ਚਾਹੁੰਦੇ ਆ, ਜਿਸ ਤਰ੍ਹਾਂ ਵੀ ਆਪਦੇ ਆਪ ਨੂੰ ਸੁਸਾਇਟੀ ਦੇ ਵਿੱਚ ਮੇਨਟੇਨ ਕਰਨਾ ਚਾਹੁੰਦੇ ਆ, ਕਰ ਸਕਦੇ ਆ। ਸੋ ਉਸੇ ਦਾ ਹਿੱਸਾ ਕਿ ਸਾਡਾ ਛੋਟਾ ਵੀਰ ਇਸ ਪੰਜਾਬ ਦੀ ਧਰਤੀ ਤੋਂ ਜਾ ਕੇ ਕੈਨੇਡਾ ਵਿੱਚ, ਮੈਂ ਇਹੀ ਨਹੀਂ ਕਹਾਂਗਾ ਕਿ ਇਕੱਲਾ ਅਮਨਪ੍ਰੀਤ ਸਿੰਘ, ਬਾਕੀ ਵੀ ਜੋ ਮੈਂਬਰ ਪੰਜਾਬ ਦੇ ਕੈਨੇਡਾ ਵਿੱਚ ਪਾਰਲੀਮੈਂਟ ਮੈਂਬਰ ਬਣੇ ਨੇ, ਮੈਂ ਸਾਰਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ। ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਵਾਸਤੇ, ਸਾਡੇ ਵਾਸਤੇ, ਹਰ ਇੱਕ ਵਾਸਤੇ ਮਾਣ ਦੀ ਗੱਲ ਹੈ। ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਪਹਿਲਾਂ ਵੀ ਮੈਂ ਇਹੀ ਗੱਲ ਕਹਿਣਾ ਕਿ ਜੇ ਸਾਡਾ ਇੱਕ ਬੱਚਾ ਇੰਨੀ ਤਰੱਕੀ ਕਰ ਸਕਦਾ, ਇੰਨੇ ਸੋਹਣੇ ਤਰੀਕੇ ਨਾਲ ਆਪਦੇ ਆਪ ਨੂੰ ਸਮਾਜ ਦੇ ਵਿੱਚ ਸਥਾਪਿਤ ਕਰ ਸਕਦਾ, ਤੇ ਬਾਕੀ ਬੱਚੇ ਵੀ ਅੱਜ ਕੱਲ੍ਹ ਦੇ ਇਸ ਗੰਦੇ ਮਾਹੌਲ ਵਿੱਚੋਂ, ਨਸ਼ੇ ਵਾਲੇ ਮਾਹੌਲ ਵਿੱਚੋਂ ਜਾਂ ਹੋਰ ਜਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਤੇ ਪੰਜਾਬ ਵਿੱਚ, ਉਸ ਤੋਂ ਬਚ ਕੇ ਅਮਨਪ੍ਰੀਤ ਵਰਗੇ ਬਣਨ ਦੀ ਕੋਸ਼ਿਸ਼ ਕਰਨ ਤਾਂ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੋਊਗੀ। ਔਰ ਇਹ ਹੋ ਵੀ ਸਕਦਾ ਹੈ, ਕਿਉਂਕਿ ਖ਼ਰਬੂਜੇ ਨੂੰ ਵੇਖ ਕੇ ਖ਼ਰਬੂਜਾ ਰੰਗ ਫੜਦਾ ਹੈ। ਤੇ ਮੈਂ ਉਮੀਦ ਰੱਖਦਾ ਕਿ ਸਾਡੇ ਸਾਰੇ ਬੱਚੇ ਉਹ ਇਸ ਅਮਨਪ੍ਰੀਤ ਨੂੰ ਵੇਖ ਕੇ ਖੁਸ਼ੀ ਖੁਸ਼ੀ ਉਹਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰਨਗੇ।